ਹੋਰ ਵੀ ਆ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਤਪੋ ਸਥਾਨ ਦੇ ਉੱਤੇ 108 ਸੰਤ ਬਾਬਾ ਖੁਸ਼ੀ ਰਾਮ ਜੀ ਮਹਾਰਾਜ ਗੁਰਦੇਵ ਪਿਤਾ ਜੀ ਦੀ ਅੱਜ ਵਰਸੀ, 37ਵੀਂ ਵਰਸੀ ਬੜੇ ਸਤਿਕਾਰ ਅਦਬ ਸਹਿਤ ਮਨਾਈ ਗਈ, ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਔਰ ਰਾਜਨੀਤਿਕ, ਸਮਾਜ ਸੇਵੀ ਔਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਵੱਖ-ਵੱਖ ਸੰਪਰਦਾਵਾਂ ਦੇ ਸਾਡੇ ਮਹਾਂਪੁਰਸ਼ ਪਹੁੰਚੇ ਔਰ ਸੰਗਤਾਂ ਨੂੰ ਦਰਸ਼ਨਦਾਰ ਕੀਤੇ, ਜਿਨ੍ਹਾਂ ਨੇ ਇੱਕੋ ਹੀ ਸੁਪਨਾ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਦਾ, ਔਰ ਉਹਨਾਂ ਨੇ ਸੰਗਤਾਂ ਨੂੰ ਉਪਦੇਸ਼ ਦੇ ਕੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ। ਜਿੱਥੇ ਨਾਮ ਬਾਣੀ ਦੇ ਨਾਲ ਜੋੜਿਆ, ਉੱਥੇ ਬਹੁਤ ਹੀ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਬਾਬਾ ਖੁਸ਼ੀ ਰਾਮ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਬਰਸੀ ਸਮਾਗਮ ਸੀ, ਉਹ ਮਹਾਂਪੁਰਸ਼ਾਂ ਨੇ ਇਸ ਧਰਤੀ ਦੇ ਉੱਤੇ ਘੋਰ ਤਪੱਸਿਆ ਕੀਤੀ। ਬਹੁਤ ਸਮਾਂ ਪਹਿਲਾਂ ਇਸ ਧਰਤੀ ਉੱਤੇ ਡੇਰੇ ਨੂੰ ਬਹੁਤ ਨੇ ਉਹਨਾਂ ਨੇ ਆਬਾਦ ਕੀਤਾ। ਬੜੀਆਂ ਮਿਹਨਤਾਂ ਕਰਕੇ, ਬੜੇ ਤਸੀਹੇ ਝੱਲ ਝੱਲ ਕੇ ਉਹਨਾਂ ਨੇ ਡੇਰੇ ਨੂੰ ਆਬਾਦ ਕੀਤਾ। ਅੱਜ ਭਾਵੇਂ ਡੇਰੇ ਦੇ ਵਿੱਚ ਸੰਗਤ ਅਜੇ ਲੱਖਾਂ ਦੀ ਤਾਦਾਦ ਵਿੱਚ ਆਉਂਦੀ ਆ, ਪਰ ਉਹਨਾਂ ਦੀ ਕਿਰਪਾ ਦ੍ਰਿਸ਼ਟੀ ਦੇ ਨਾਲ ਆਉਂਦੀ ਆ। ਅੱਜ ਸਾਰੇ ਸਾਰੇ ਮੈਂ ਸਾਡਾ ਇਹੀ ਪ੍ਰਣ ਆ ਸੰਤਾਂ ਮਹਾਂਪੁਰਸ਼ਾਂ ਦੀਆਂ ਬਰਸੀਆਂ ਮਨਾਉਣ ਦਾ, ਅਸੀਂ ਬੱਚਿਆਂ ਨੂੰ ਇੱਥੋਂ ਆ ਕੇ ਕੁਛ ਸਿੱਖਿਆ ਲੈ ਕੇ ਜਾਈਏ। ਮਹਾਂਪੁਰਸ਼ ਦਾ ਬੱਚਿਆਂ ਨੂੰ ਉਪਦੇਸ਼ ਦਿੰਦੇ, ਬੱਚਿਆਂ ਨੂੰ ਪੜ੍ਹਾਓ, ਨਸ਼ਿਆਂ ਤੋਂ ਮੁਕਤ ਹੋਵੋ, ਸਮਾਜ ਦੇ ਵਿੱਚ ਏਕਾ ਕਰੋ, ਤਾਂ ਸਾਡਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਦਾ ਬੇਗਮਪੁਰੇ ਦਾ ਸੰਕਲਪ ਆ, ਉਹ ਤਾਂ ਪੂਰਾ ਹੋਣਾ ਜੇ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ, ਨਸ਼ਿਆਂ ਤੋਂ ਮੁਕਤ ਹੋਵਾਂਗੇ ਔਰ ਸਮਾਜ ਦੇ ਨਾਲ ਇਕੱਠ ਕਰਾਂਗੇ। ਜੈ ਗੁਰਦੇਵ।
ਭਾਜੀ, ਕੋਈ ਸੰਗਤਾਂ ਨੂੰ ਉਦੇਸ਼, ਜਿਵੇਂ ਕਿ ਬਿਲਡਿੰਗਾਂ ਦੀ ਉਸਾਰੀ ਹੋ ਰਹੀ ਹੈ, ਸੰਗਤਾਂ ਦਾ ਭਾਰੀ ਇਕੱਠ, ਬਹਿਣ ਲਈ ਜਗ੍ਹਾ ਥੋੜ੍ਹੀ ਹੈ, ਕੋਈ ਮੈਸੇਜ ਦੇਣਾ ਚਾਹੋਗੇ?
ਨਹੀਂ, ਬਸ ਸੰਗਤਾਂ ਮਹਾਰਾਜ ਨੇ ਕਿਰਪਾ ਕੀਤੀ ਆ ਕਿ ਬਹੁਤ ਆ। ਰੱਜ ਤਾਂ ਜਿੰਦ ਜਾਨ ਨੂੰ ਆਉਣਾ ਹੀ ਨਹੀਂ, ਉਹ ਜਿੰਨਾ ਮਰਜ਼ੀ ਵੱਲ ਕਹਿੰਦੇ ਕਿ ਉਹ ਕਹਿੰਦੇ ਕਿ ਭਾਂਡਾ ਭੰਡੋਈ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ, ਇੱਕ ਚੱਕ ਲਾ ਦੂਜੀ ਤਿਆਰ। ਸੰਗਤ ਵੀ ਆਪੇ ਆਪਣੇ ਆਪ ਹੀ ਕਰੀ ਜਾਂਦੀ, ਗੁਰੂ ਸਾਹਿਬ ਆਪੇ ਕਰਾਈ ਜਾਂਦੇ ਆ। ਕਰੇ ਕਰਾਵੇ ਆਪੇ ਆਪ, ਮਨੁੱਖ ਕੇ ਕੁਛ ਨਾਹੀਐ, ਤੇ ਮਨੁੱਖ ਦੇ ਹੱਥ ਨਹੀਂ, ਗੁਰੂ ਸਾਹਿਬ ਕਿਰਪਾ ਕਰਦੇ, ਸੰਗਤ ਆਪੇ ਬਣਾਈ ਜਾਂਦੀ ਆ।
ਕਰਕੇ ਸਮਾਜ ਸੇਵੀ ਜਗਤ ਕੀਤੀ ਹੈ। ਸੋ ਅੱਜ ਸਾਡੇ ਮਹਾਂਪੁਰਸ਼ ਸੰਤ ਮਤ ਦਾ ਮੌਕਾ ਮਿਲਿਆ, ਅਸੀਂ ਚੰਗੀ ਗੱਲ ਕਹਿ
ਅੱਜ ਧੰਨ ਧੰਨ 108 ਸੰਤ ਬਾਬਾ ਖੁਸ਼ੀ ਰਾਮ ਮਹਾਰਾਜ ਜੀ ਦੇ 37ਵੇਂ ਮਹਾਨ ਬਰਸੀ ਸਮਾਗਮ ਡੇਰੇ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ 108 ਸੰਤ ਬਾਬਾ ਕੁਲਵੰਤ ਰਾਮ ਜੀ ਮਹਾਰਾਜ, ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਮਹਾਰਾਜ ਔਰ ਸੰਤ ਬਾਬਾ ਕੁਲਵੰਤ ਰਾਮ ਜੀ ਮਹਾਰਾਜ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਠ ਪੰਜਾਬ ਦੇ ਪ੍ਰਧਾਨ ਹਨ। ਉਹਨਾਂ ਦੀ ਯੋਗ ਅਗਵਾਈ ਹੇਠ ਧੰਨ ਧੰਨ 108 ਸੰਤ ਬਾਬਾ ਖੁਸ਼ੀ ਰਾਮ ਮਹਾਰਾਜ ਜੀ ਦੇ 37ਵੇਂ ਮਹਾਨ ਬਰਸੀ ਸਮਾਗਮ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਏ ਗਏ ਨੇ ਤੇ ਜਿਸ ਵਿੱਚ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਜੇਠ ਪੰਜਾਬ ਅਤੇ ਵੱਖ-ਵੱਖ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਨੇ ਪਹੁੰਚ ਕਰਕੇ ਜਿਹੜਾ ਹੈ ਸੰਗਤਾਂ ਨੂੰ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕੀਤਾ। ਮੈਂ ਧੰਨਵਾਦ ਕਰਦਾ। ਸਾਡੇ ਮੀਡੀਆ ਤੋਂ ਖਵਾਸ ਟੀਵੀ, ਸਰਬ ਧਰਮ ਨਿਊਜ਼ ਚੈਨਲ ਔਰ ਪੰਜਾਬੀ ਨਿਊਜ਼ NRI, ਇਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਜਿਹੜਾ ਸਮਾਗਮ ਆ ਇਹਨੂੰ ਜਨ ਜਨ ਤੱਕ ਪਹੁੰਚਾਉਣ ਤੱਕ, ਤਾਂ ਕਿ ਜਿਹੜੀਆਂ ਸੰਗਤਾਂ ਜਿਹੜੀਆਂ ਨੇ ਸਮਾਗਮ ਦੇ ਜਿਹੜੇ ਆ ਉਹ ਬਾਣੀ, ਕੀਰਤਨ, ਹਰੀ ਜਸ, ਮਹਾਂਪੁਰਸ਼ਾਂ ਦੇ ਪ੍ਰਵਚਨ ਔਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰ ਤੇ ਜੁੜ ਬੈਠੀਆਂ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਦੀਦਾਰ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ। ਸਾਰੇ ਮੈਂ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।